ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣੇ ਨਾਲ ਬਾਈ ਜੀ ਹੁਰੀ ਜੀ ਨੇ, ਬਾਈ ਜੀ ਹੁਰਾਂ ਦਾ ਨਾਂ ਗੁਰਪ੍ਰੀਤ ਹੈ ਤੇ ਬਾਈ ਜੀ ਹੁਰੀ ਰਾਜਗਿਰੀ ਦਾ ਕੰਮ ਕਰਦੇ ਨੇ, ਜਾਣੀ ਕਿ ਮਿਸਤਰੀ ਨੇ। ਤੇ ਬਾਈ ਜੀ, ਹਰ ਇੱਕ ਦਾ ਜ਼ਿੰਦਗੀ ਦੇ ਵਿੱਚ ਸੁਪਨਾ ਹੁੰਦਾ ਹੈ ਕਿ ਮੇਰੇ ਕੋਲ ਇੱਕ ਵਧੀਆ ਤੇ ਸੋਹਣਾ ਘਰ ਹੋਵੇ, ਤੇ ਜਿਹੜਾ ਉਹ ਹਰ ਇੱਕ ਦਾ ਸੁਪਨਾ ਹੈ ਉਹ ਬਾਈ ਜੀ ਹੁਰਾਂ ਹੁਰੀ ਪੂਰਾ ਕਰਦੇ ਨੇ, ਕਿਉਂਕਿ ਬਾਈ ਜੀ ਹੁਰਾਂ ਦੇ ਹੱਥਾਂ ਦੇ ਵਿੱਚ ਉਸ ਪ੍ਰਮਾਤਮਾ ਨੇ ਕਲਾ ਬਖਸ਼ੀ ਹੋਈ ਹੈ ਤੇ ਇਹ ਘਰ ਪਾਉਂਦੇ ਨੇ। ਤੇ ਆ ਪਿੱਛੇ ਵੀ ਜਿਹੜੀ ਆਪਾਂ ਜਿੱਥੇ ਖੜੇ ਹੋਏ ਆ, ਬਹੁਤ ਸੋਹਣੀ ਕੋਠੀ ਤਿਆਰ ਕੀਤੀ ਹੈ ਤੇ ਬਾਈ ਜੀ ਹੁਰੀ ਕਰਦੇ ਨੇ ਕੋਠੀਆਂ ਤਿਆਰ। ਤੇ ਇਹ ਕੋਠੀ ਤੁਹਾਨੂੰ ਸਾਰੀ ਦਿਖਾਵਾਂਗੇ ਵੀ ਕੀ ਕੀ ਇਹਦੇ ਅੰਦਰ ਬਣਿਆ ਹੋਇਆ ਹੈ ਤੇ ਕਿੰਨੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ, ਠੀਕ ਹੋ ਜੀ?
ਵਧੀਆ ਜੀ, ਵਧੀਆ ਨਾ।
ਤੇ ਬਾਈ ਜੀ, ਇਹ ਜਿਹੜੀ ਕੋਠੀ ਹੈ ਇਹ ਤੁਸੀਂ ਤਿਆਰ ਕੀਤੀ ਹੈ?
ਹਾਂਜੀ ਹਾਂਜੀ ਹਾਂ, ਆਪਣੇ ਕਰੀਏ ਤਿਆਰ ਜੀ।
ਠੀਕ ਹੈ। ਤੇ ਬਾਈ ਜੀ ਫਿਰ ਇਹਦੇ ਕੋਠੀ ਬਾਰੇ ਦਿਓਗੇ ਜਾਣਕਾਰੀ?
ਹਾਂਜੀ, ਇਹ ਛੱਤੀ ਬਾਈ ਪੈਂਹਠ ਦਾ ਪਲਾਟ ਹੈ ਜੀ।
ਛੱਤੀ ਬਾਈ ਪੈਂਹਠ ਦਾ ਪਲਾਟ, ਠੀਕ
ਹਾਂ ਜੀ ਹਾਂ, ਇਹ ਕਾਰਨਰ ਦਾ ਪਲਾਟ ਹੈ ਜੀ, ਦੋ ਗਲੀਆਂ ਤੇ।
ਠੀਕ ਹੈ।
ਹਾਂਜੀ ਹਾਂ।
ਤੇ ਬਾਈ ਜੀ ਆਜੋ ਫਿਰ ਦਿਖਾਓ ਜੀ ਇਹਦਾ ਨਕਸ਼ਾ ਹੈ।
ਹਾਂਜੀ ਹਾਂ,
ਤੇ ਆਜੋ ਬਾਈ ਜੀ ਸਾਡੇ ਨਾਲ ਬਣ ਕੇ ਰਿਹਾ ਜੇ ਤੇ ਆਪਾਂ ਦਿਖਾਉਂਦੇ ਆ ਵੀ ਕੋਠੀ ਦੇ ਵਿੱਚ ਕੀ ਕੀ ਕੁਝ ਬਣਿਆ ਹੋਇਆ ਹੈ।
ਇਹ ਇੱਥੇ ਹੀ ਕਰਦੇ ਹਾਂ। ਹਾਂ, ਇਹ ਪੋਰਚ ਆ ਗਈ ਜੀ ਪਹਿਲੀ ਆਪਣਾ ਗੱਡੀ ਲਈ, ਤੇ ਨਾਲ ਇਹਦੇ ਪਾਰਕ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ
ਅੱਛਾ, ਜਾਣੀ ਕਿ ਇਹ ਪੋਰਚ ਆ ਗਿਆ ਤੇ ਇੱਧਰ ਨਾਲ ਇਹ ਮਤਲਬ ਪਾਰਕ ਦੀ ਜਗ੍ਹਾ ਛੱਡੀ ਹੋਈ ਹੈ।
ਹਾਂਜੀ ਹਾਂ। ਹਾਂਜੀ, ਪਾਰਕ ਦੀ ਜਗ੍ਹਾ ਛੱਡਤੀ ਜੀ ਇੱਥੇ।
ਠੀਕ ਹੈ।
ਹਾਂ ਜੀ, ਗ੍ਰੀਨ ਏਰੀਆ।
ਤੇ ਬਾਕੀ ਆਜੋ ਬਾਈ ਜੀ ਸਾਡੇ ਨਾਲ ਬਣ ਕੇ ਰਹੋ ਤੇ ਅੰਦਰੋਂ ਦਿਖਾਉਂਦੇ ਆ ਤੁਹਾਨੂੰ, ਬਹੁਤ ਹੀ ਸੋਹਣੀ ਤੇ ਘੈਂਟ ਬਣੀ ਹੋਈ ਹੈ ਕੋਠੀ। ਤੇ ਲਓ ਬਾਈ ਜੀ, ਕੋਠੀ ਦੇ ਵਿੱਚ ਵੜਦਿਆਂ ਸਾਰੀ ਤੇ ਇੱਕ ਨਾ ਬੰਦੇ ਦੀ ਰੂਹ ਨੂੰ ਸਕੂਨ ਜਿਹਾ ਆ ਜਾਂਦਾ ਹੈ, ਕਿਉਂਕਿ ਬਹੁਤ ਹੀ ਸੋਹਣਾ ਤੇ ਘੈਂਟ ਨਕਸ਼ਾ ਬਣਿਆ ਹੋਇਆ ਹੈ ਤੇ ਬਿਲਕੁਲ ਖੁੱਲਾ ਨਕਸ਼ਾ ਹੈ ਤੇ ਰੂਹ ਨੂੰ ਇੱਕ ਵਾਰੀ ਬੰਦੇ ਦੀ ਨੂੰ ਪੂਰਾ ਸਕੂਨ ਆ ਜਾਂਦਾ ਹੈ। ਤੇ ਉਹ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ, ਨਾਲ ਨਾਲ ਆਪਾਂ ਨੂੰ ਸਾਈ ਦੱਸੀ ਜਾਣਗੇ ਤੇ ਹਰ ਇੱਕ ਚੀਜ਼ ਦਿਖਾਈ ਜਾਣਗੇ।
ਹਾਂਜੀ, ਇਹ ਹੈਗਾ ਸਤਾਰਾਂ ਬਾਈ ਅਠਾਰਾਂ ਦਾ ਸਾਈਜ਼ ਜੀ। ਲੋਬੀ ਲੋਬੀ ਆ ਗਈ ਜੀ ਇਹ ਆਪਣੀ, ਲੋਬੀ ਦੇ ਨਾਲ ਹੀ ਕਿਚਨ ਆ ਗਈ ਜੀ ਆਪਣੀ।
ਠੀਕ ਹੈ। ਅੱਛਾ, ਇਹ ਲੁੱਬੀ ਦੇ ਨਾਲ ਇਹ ਕਿਚਨ ਆ ਗਈ।
ਹਾਂਜੀ ਹਾਂਜੀ, ਕਿਚਨ ਆ ਗਈ ਜੀ।
ਠੀਕ ਹੈ।
ਕਿਚਨ ਦੇ ਨਾਲ ਹੀ ਇਹ ਆਪਣਾ ਵਾਸ਼ ਏਰੀਆ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਵਾਸ਼ ਏਰੀਆ।
ਤੇ ਆਹ ਦੇਖੋ ਬਾਈ ਜੀ, ਲੂਬੀ ਦੇ ਨਾਲ ਹੀ ਕਿਚਨ ਆ ਗਈ ਤੇ ਕਿੱਡੀ ਸੋਹਣੀ ਕਿਚਨ ਤਿਆਰ, ਕਿਉਂਕਿ ਹਜੇ ਕੰਮ ਚੱਲ ਰਿਹਾ ਹੈ, ਹਜੇ ਕੰਮ ਹੋਣ ਵਾਲਾ ਹੈ ਤੇ ਬਾਕੀ ਤਕਰੀਬਨ ਉਂਝ ਤਾਂ ਕੰਮ ਕੰਪਲੀਟ ਹੋ ਗਿਆ ਤੇ ਵਿੱਚ ਵਿੱਚ ਕੰਮ ਚੱਲਦਾ ਪਿਆ। ਤੇ ਬਾਕੀ ਆਜੋ ਬਾਈ ਜੀ ਅੱਗੇ ਦਿਖਾਓ।
ਹਾਂਜੀ ਹਾਂਜੀ।
ਹਾਂ,
ਆਜੋ ਜੀ, ਹੁਣ ਬੈੱਡਰੂਮ ਕੰਨੀ ਜਾਂਦੇ ਹਾਂ ਜੀ। ਆਹ ਫਸਟ ਬੈੱਡਰੂਮ ਆ ਗਈ ਥੱਲੇ।
ਠੀਕ ਹੈ ਜੀ।
ਹਾਂਜੀ ਹਾਂ, ਇਹ ਬੈੱਡਰੂਮ ਆ ਗਈ ਜੀ, ਹਜੇ ਬੈੱਡ ਬੁੱਡ ਲੱਗਣੇ ਨੇ ਇਹਦੇ ਵਿੱਚ ਹੀ, ਹਜੇ ਕੰਮ ਚੱਲ ਰਿਹਾ ਮਿਸਤਰੀ ਦਾ ਲੱਕੜ ਵਾਲੇ ਦਾ ਜੀ, ਥੋੜ੍ਹਾ ਜਿਹਾ ਰਹਿ ਗਿਆ ਹਜੇ ਪੈਂਡਿੰਗ ਤੇ ਆ ਕੰਮ। ਇਹ ਕਪਬੋਰਡ ਆ ਗਈ ਨਾਲ ਹੀ, ਨਾਲ ਹੀ ਇਹਦੇ ਡਰੈਸਿੰਗ ਆ ਗਈ, ਨਾਲ ਹੀ ਇਹਦੇ ਵਾਸ਼ ਏਰੀਆ ਆ ਗਿਆ ਜੀ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹ ਵਾਸ਼ ਏਰੀਆ ਆ ਗਿਆ ਜੀ ਆਈਟਮ, ਇਹ ਵਾਸ਼ ਏਰੀਆ ਆ ਗਿਆ ਜੀ।
ਤੇ ਆਹ ਦੇਖੋ ਬਾਈ ਜੀ, ਇਹ ਬੈੱਡਰੂਮ ਹੈ। ਤੇ ਜਿਵੇਂ ਹੁਣ ਅੱਜ ਕੱਲ੍ਹ ਤਕਨੀਕਾਂ ਬਦਲਦੀਆਂ ਜਾਂਦੀਆਂ ਤੇ ਯੁੱਗ ਬਦਲਦਾ ਜਾਂਦਾ ਹੈ ਤੇ ਬਾਹਰ ਵਾਲੀ ਤਕਨੀਕ ਆਈ ਜਾਂਦੀ ਹੈ, ਤੇ ਇਹ ਕਮਰਾ ਬਿਲਕੁਲ ਬਾਹਰ ਦੀ ਤਕਨੀਕ ਦਾ ਲੱਗਦਾ ਹੈ, ਕਿਉਂਕਿ ਵੇਖੋ ਕਿੱਡਾ ਸੋਹਣਾ ਨਕਸ਼ਾ ਬਣਿਆ ਹੋਇਆ ਹੈ। ਤੇ ਵਾਸ਼ਰੂਮ ਇਹਦੇ ਨਾਲ ਹੀ ਦੇਤਾ ਤੇ ਇਹ ਵਿੱਚ ਹੀ ਅਲਮਾਰੀ ਵਗੈਰਾ। ਤੇ ਇੱਥੇ ਅੱਗੇ ਇੱਥੇ ਬਾਈ ਜੀ ਐਲ ਈ ਡੀ ਵਾਲਾ ਆ ਗਿਆ ਹੈ ਨਾ?
ਹਾਂਜੀ, ਐਲ ਈ ਡੀ ਲੱਗੂਗੀ ਉਰੇ ਜੀ ਹਜੇ।
ਤੇ ਆਹ ਦੇਖੋ ਜੀ, ਅੱਗੇ ਇਹ ਐਲ ਈ ਡੀ ਵਾਲਾ ਬਣਿਆ ਹੋਇਆ ਹੈ ਤੇ ਕਿੱਡਾ ਸੋਹਣਾ ਇਹ ਵੀ, ਮਤਲਬ ਜਦੋਂ ਬਣ ਕੇ ਤਿਆਰ ਹੋ ਗਿਆ ਤੇ ਪੂਰਾ ਘੈਂਟ ਲੱਗੂਗਾ। ਤੇ ਇੱਥੇ ਲੱਗੇਗੀ ਐਲ ਈ ਡੀ ਤੇ ਇੱਥੇ ਪਿੱਛੇ ਲੱਗ ਜੂਗਾ ਜੀ ਬੈੱਡ। ਤੇ ਬਹੁਤ ਹੀ ਸੋਹਣਾ ਬਾਈ ਜੀ ਕਮਰਾ ਬਣਿਆ ਹੋਇਆ ਹੈ। ਤੇ ਤੇ ਇਹ ਬਾਈ ਜੀ ਬੈੱਡ ਇੱਥੇ ਥੱਲੇ ਮਤਲਬ ਬਿਲਕੁਲ ਸੈੱਟ ਹੋ ਕੇ ਜਦੋਂ ਐ ਪੂਰੀ ਤਿਆਰੀ ਹੋ ਗਈ ਤਾਂ ਐ ਪੂਰਾ ਘੈਂਟ ਬਣ ਜੂਗਾ ਕਮਰਾ। ਤੇ ਬਾਕੀ ਆਜੋ ਜੀ, ਪਰਲੀ ਸਾਈਡ ਵਾਲਾ ਬੈੱਡਰੂਮ ਨਾਲ ਦਾ ਦਿਖਾਉਂਦੇ ਆ, ਆਜੋ।
ਹਾਂਜੀ ਹਾਂਜੀ, ਆਹ ਦੂਸਰਾ ਬੈੱਡਰੂਮ ਆ ਗਿਆ ਨਾਲ ਹੀ ਜੀ ਇਹਦੇ।
ਠੀਕ ਹੈ।
ਹਾਂਜੀ ਹਾਂ,
ਤੇ ਇਹ ਬਾਈ ਜੀ ਕਿੰਨੀ ਜਗ੍ਹਾ 'ਚ ਬਣਿਆ ਹੋਇਆ ਹੈ?
ਇਹ ਦਸ ਬਾਈ ਤੇਰਾਂ ਦਾ ਬੈੱਡਰੂਮ ਹੈ ਜੀ।
ਦਸ ਬਾਈ ਤੇਰਾਂ 'ਚ ਬਣਿਆ ਹੋਇਆ ਬੈੱਡਰੂਮ।
ਹਾਂਜੀ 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 ਹਾਂਜੀ
ਤੇ ਇਹ ਇਹਦੇ ਨਾਲ ਮਤਲਬ ਕੱਪ ਬੋਰਡ ਇਹਦੇ ਨਾਲ ਵੀ ਆ ਗਿਆ।
ਹਾਂ ਜੀ, ਕਪਬੋਰਡ ਆ ਗਿਆ ਵਿੱਚ ਹੀ ਇਹ।
ਠੀਕ ਹੈ।
ਇੱਧਰ ਬੈੱਡ ਆ ਗਈ, ਸਾਹਮਣੇ ਐਲ ਸੀ ਡੀ ਪੈਨਲ ਆ ਗਈ ਇਹ।
ਤੇ ਇਹ ਐਲ ਸੀ ਡੀ ਪੈਨਲ ਆ ਗਿਆ।
ਹਾਂਜੀ ਹਾਂ
ਤੇ ਇਹਦੇ ਪਿੱਛੇ ਆ ਵਿੰਡੋ ਛੱਡੀ ਹੋਈ ਹੈ ਨਾ ਜੀ?
ਹਾਂ ਜੀ, ਜਾਲ ਆ ਗਿਆ ਜੀ ਪਿੱਛੇ, ਕੱਟ ਆਊਟ ਆ ਗਿਆ, ਜਾਲ ਆ ਗਿਆ ਜੀ ਪਿੱਛੇ ਇਹਦੇ।
ਠੀਕ ਹੈ, ਠੀਕ ਹੈ। ਤੇ ਇਹ ਪਿੱਛੋਂ ਵੀ ਦਿਖਾ ਦਿਓ ਜੀ ਖੋਲ ਕੇ।
ਹਾਂਜੀ ਹਾਂ ਹਾਂਜੀ ਹਾਂ, ਦੇਖੋ ਜੀ, ਇਹ ਵਾਸ਼ ਏਰੀਆ ਆ ਗਿਆ ਜੀ, ਜਿਵੇਂ ਆਪਣਾ ਸਾਰਾ ਵਾਸ਼ ਏਰੀਆ ਆ ਗਿਆ ਜੀ, ਜਾਲ ਆਪਣਾ।
ਠੀਕ ਹੈ।
ਹਾਂਜੀ ਹਾਂ, ਕੱਪੜੇ ਕੁੱਪੜੇ ਧੋਣ ਨੂੰ ਉਰੇ ਸਾਰਾ।
ਤੇ ਇਹ ਬਾਈ ਜੀ ਪਿੱਛੇ ਮਤਲਬ ਜਗ੍ਹਾ ਛੱਡੀ ਹੋਈ ਹੈ ਤੇ ਮਤਲਬ ਉੱਪਰ ਪਾਇਆ ਹੋਇਆ ਜਾਲ, ਨਾਲੇ ਤਾਂ ਇੱਥੋਂ ਰੋਸ਼ਨੀ ਆਉਂਦੀ ਹੈ ਤੇ ਨਾਲੇ ਉੱਪਰੋਂ ਆਉਂਦੀ ਹੈ ਜੀ ਇੱਥੇ ਹਵਾ, ਕਿਉਂਕਿ ਕਮਰਿਆਂ ਦੇ ਵਿੱਚ ਗੁੰਮ ਵਗੈਰਾ ਨਹੀਂ ਹੁੰਦਾ ਜੀ ਤੇ ਇੱਥੋਂ ਹਵਾ ਕ੍ਰਾਸ ਹੋ ਜਾਂਦੀ ਹੈ। ਤੇ ਇੱਥੇ ਪਿੱਛੇ ਜਿਵੇਂ ਮਤਲਬ ਇਹ ਜਗ੍ਹਾ ਛੱਡੀ ਹੋਈ ਹੈ, ਇੱਥੇ ਪਿੱਛੇ ਵਾਸ਼ਿੰਗ ਮਸ਼ੀਨ ਲਾ ਕੇ ਕੱਪੜੇ ਵਗੈਰਾ ਮਤਲਬ ਧੋਣ ਲਈ ਬਹੁਤ ਵਧੀਆ ਜਗ੍ਹਾ ਹੈ। ਤੇ ਇਹ ਵੀ ਇੱਥੇ ਬਹੁਤ ਵਧੀਆ ਕਮਰਿਆਂ ਦੇ ਪਿੱਛੇ ਨਕਸ਼ੇ ਦੇ ਵਿੱਚ ਛੱਡੀ ਹੋਈ ਹੈ ਜੀ। ਤੇ ਬਾਕੀ ਆਜੋ ਬਾਈ ਜੀ, ਹੋਰ ਦਿਖਾਓ ਜੀ।
ਆ ਜਾਓ ਜੀ, ਤੀਸਰਾ ਬੈੱਡਰੂਮ ਦਿਖਾ ਦਿੰਦਾ।
ਤੇ ਇਹ ਬਾਈ ਜੀ ਮਤਲਬ ਤੀਜਾ ਬੈੱਡਰੂਮ ਆ ਗਿਆ ਜੀ।
ਹਾਂਜੀ ਆਏ ਤੀਸਰਾ ਬੈੱਡਰੂਮ ਆ ਗਿਆ ਥੱਲੇ ਥੱਲੇ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਇਹ ਬਾਈ ਜੀ ਆ ਗਿਆ ਮਤਲਬ ਤੀਜਾ ਕਮਰਾ, ਯਾਨੀ ਕਿ ਤੀਜਾ ਬੈੱਡਰੂਮ, ਤੇ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਕੱਪ ਬੋਰਡ ਵਗੈਰਾ ਤੇ ਬੈੱਡ ਲੱਗਾ ਹੋਇਆ, ਤੇ ਇਹ ਐਲ ਸੀ ਡੀ ਪੈਨਲ ਆ ਗਿਆ ਇਸ ਸਾਈਡ ਤੇ, ਪਿੱਛੇ ਇਹਦੇ ਵਿੰਡੋਸ ਛੱਡੀ ਹੋਈ ਆ ਤੇ ਨਾਲ ਇਹਦੇ ਦਿੱਤਾ ਹੋਇਆ ਦਰਵਾਜ਼ਾ, ਯਾਨੀ ਕਿ ਜਿਹੜੀ ਆਪਾਂ ਮਤਲਬ ਪਿੱਛੇ ਜਗ੍ਹਾ ਦੇਖੀ ਸੀ ਤੇ ਉਹ ਪਿੱਛੇ ਇੱਧਰ ਨਾਲ ਅਟੈਚ ਇਹਦੇ ਇਹਦੇ ਕਮਰੇ ਦੇ ਆ ਜਾਂਦੀ ਹੈ।
ਹਾਂਜੀ,
ਤੇ ਇਹ ਬਾਈ ਜੀ ਨਾਲ ਬਾਥਰੂਮ ਹੈ?
ਇਹ ਅਟੈਚ ਬਾਥਰੂਮ ਆ ਗਿਆ ਜੀ ਨਾਲ ਹੀ।
ਅੱਛਾ, ਬਾਥਰੂਮ ਇਹ ਨਾਲ ਅਟੈਚ ਆ ਗਿਆ ਤੇ
ਹਾਂਜੀ ਹਾਂ, ਨਾਲ ਹੀ ਬੈੱਡਰੂਮ ਦੇ ਬਾਥਰੂਮ ਅਟੈਚ ਆ ਗਿਆ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਆਹ ਦੇਖੋ ਬਾਈ ਜੀ ਇਸ ਮਤਲਬ ਕਮਰੇ ਦੇ ਨਾਲ, ਤੇ ਆਹ ਦੇਖੋ ਸੋਹਣਾ ਤਿਆਰ ਹੋਇਆ ਹੋਇਆ ਹੈ ਬਾਥਰੂਮ। ਤੇ ਅੱਛਾ, ਇਹ ਦਰਵਾਜ਼ਾ ਇਸ ਸਾਈਡ ਆ ਗਿਆ ਪਿੱਛੇ ਹੈ
ਹਾਂਜੀ ਹਾਂ, ਇਹ ਜਾਲ ਦੇ ਵਿੱਚ ਆ ਗਿਆ ਜੀ, ਕਿਉਂਕਿ ਉਹ ਉਹਨੂੰ ਉਹਨੂੰ ਵਾਸ਼ਰੂਮ ਦਿੱਤਾ ਹੋਇਆ, ਇਹਨੂੰ ਦਿੱਤਾ ਹੋਇਆ ਹੈਗਾ, ਤੇ ਜਿਹੜਾ ਤੀਸਰਾ ਬੈੱਡਰੂਮ ਆ ਵਿਚਾਲੇ ਆ ਗਿਆ, ਉਹਨੂੰ ਵਾਸ਼ਰੂਮ ਨੇ ਇਹ ਕਰਤਾ ਜੀ, ਕਾਮਨ ਕਰਤਾ ਇਹਦੇ ਨਾਲ।
ਜਾਲ ਦੇ ਵਿੱਚ, ਯਾਨੀ ਕਿ ਪਿੱਛੇ। ਠੀਕ ਹੈ, ਇਹਦੇ ਨਾਲ ਕਾਮਨ ਕਰਤਾ।
ਹਾਂਜੀ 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 ਹਾਂ।
ਠੀਕ ਹੈ, ਠੀਕ ਹੈ। ਤੇ ਆਹ ਦੇਖੋ ਬਾਈ ਜੀ ਕਿੱਡਾ ਸੋਹਣਾ ਬਾਈ ਜੀ ਹੋਰਾਂ ਨੇ ਮਤਲਬ ਨਕਸ਼ਾ ਤਿਆਰ ਕੀਤਾ ਹੋਇਆ, ਕਿਉਂਕਿ ਜਿਹੜੀ ਇਹ ਬਾਥਰੂਮ ਦੇ ਵਿੱਚੋਂ ਮਤਲਬ ਇਹ ਦਰਵਾਜ਼ਾ ਦਿੱਤਾ ਹੈ, ਇਹ ਬਹੁਤ ਹੀ ਵਧੀਆ ਦਿੱਤਾ ਹੈ, ਕਿਉਂਕਿ ਇਸ ਸਾਈਡ ਨੂੰ ਜਾਣ ਵਾਸਤੇ ਇਹ ਦਰਵਾਜ਼ਾ ਬਹੁਤ ਵਧੀਆ ਕੰਮ ਕਰਦਾ ਹੈ।
ਹਾਂਜੀ ਹਾਂ,
ਤੇ ਇਹ ਆ ਗਿਆ ਜੀ ਜਿਹੜੀ ਤੋੜ ਤੱਕ ਮਗਰ ਜਗ੍ਹਾ ਛੱਡੀ ਹੋਈ ਹੈ, ਤੇ ਇਹ ਨਾਲ ਆ ਗਿਆ ਜੀ ਵਾਸ਼ਰੂਮ ਜਿਹੜਾ ਅਟੈਚ ਕੀਤਾ ਹੋਇਆ ਹੈ।
ਇਹ ਬੈੱਡਰੂਮ ਤੋਂ ਨਾਲ ਹੀ ਇਹ ਪੂਜਾ ਰੂਮ ਆ ਗਿਆ ਜੀ ਆਪਣੇ ਲੋਬੀ ਦੇ ਵਿੱਚ।
ਅੱਛਾ, ਜਾਣੀ ਕਿ ਲੂਬੀ ਤੇ ਇਹ ਬੈੱਡਰੂਮ ਦੇ ਨਾਲ ਇੱਥੇ ਅੱਗੇ ਮਤਲਬ ਪੂਜਾ ਰੂਮ ਦਿੱਤਾ ਹੋਇਆ ਹੈ।
ਹਾਂਜੀ ਹਾਂ, ਪੂਜਾ ਰੂਮ ਦੇਤਾ ਜੀ। ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਵੇਂ ਡਰਾਇੰਗ ਰੂਮ ਆ ਗਿਆ, ਤੇ ਜਿਵੇਂ ਆਪਾਂ ਆਮ ਜ਼ਿਆਦਾਤਰ ਡਰਾਇੰਗ ਰੂਮ ਦੇਖਦੇ ਆ ਤੇ ਜਿਹੜੀ ਉਹਨਾਂ ਦੇ ਵਿੱਚ ਵਿੰਡੋ ਹੁੰਦੀ ਹੈ ਉਹ ਤਕਰੀਬਨ ਵਿੰਡੋ ਛੋਟੀ ਹੁੰਦੀ ਹੈ, ਤੇ ਇਹ ਜਿਹੜੀ ਵਿੰਡੋ ਹੈ ਇਹ ਬ- ਬਹੁਤ ਵੱਡੀ ਵਿੰਡੋ ਦਿੱਤੀ ਹੋਈ ਹੈ ਜੀ।
ਹਾਂਜੀ ਹਾਂ। ਹਾਂਜੀ ਹਾਂ, ਇਹ ਵਧੀਆ ਜੀ, ਸਾਰੇ 'ਚ ਨਾਲੇ ਤਾਂ ਰੋਸ਼ਨੀ ਆਊਗੀ ਤੇ ਨਾਲੇ ਹਵਾ ਕ੍ਰੋਸਿੰਗ, ਨਾਲੇ ਸਾਹਮਣੇ ਪਾਰਕ ਲੱਗੂਗਾ ਵਧੀਆ, ਮਤਲਬ ਉਹਦਾ ਗ੍ਰੀਨ ਗ੍ਰੀਨ ਏਰੀਆ ਵਧੀਆ ਹੋ ਜਾਊਗਾ ਜੀ ਸਾਰਾ।
ਹਾਂ, ਜਾਣੀ ਕਿ ਕਹਿਣ ਦਾ ਮਤਲਬ ਹੈ ਵੀ ਜਿਵੇਂ ਇੱਥੇ ਮਤਲਬ ਵੀ ਆਪਾਂ ਬਾਹਰ ਨਿਗਾਹ ਜਾਏ ਤੇ ਪਾਰਕ ਬਣੂਗੀ, ਗ੍ਰੀਨਰੀ ਆ ਵੀ ਇੱਕ ਮਨ ਨੂੰ ਵਧੀਆ ਸਕੂਨ ਮਿਲੇ ਤੇ ਹਰਿਆਲੀ ਵੱਲ ਮਤਲਬ ਜਿਵੇਂ ਅੱਖਾਂ ਜਾਣ ਤੇ ਉਹ ਅੱਖਾਂ ਨੂੰ ਭਾਂਦੀਆਂ ਨੇ।
ਹਾਂਜੀ ਹਾਂ, ਵਧੀਆ ਵਧੀਆ ਵਿਊ ਆ ਜਾਂਦਾ ਜੀ। ਹਾਂ ਹਾਂ ਜੀ ਹਾਂ ਹਾਂ ਜੀ ਹਾਂ। ਹਾਂ ਜੀ ਹਾਂ,
ਤੇ ਇਹ ਵੀ ਦੇਖੋ ਮਿਸਤਰੀ ਨੇ ਬਹੁਤ ਵਧੀਆ ਸੋਚ ਨੇ, ਮਤਲਬ ਵਧੀਆ ਸੋਚ ਨੇ ਇੱਥੇ ਕੰਮ ਕੀਤਾ ਹੋਇਆ। ਜਿਵੇਂ ਆਮ ਆਪਾਂ ਡਰਾਇੰਗ ਰੂਮ ਦੇਖਦੇ ਆ, ਉਹਨਾਂ ਦੀ ਵਿੰਡੋ ਛੋਟੀ ਹੁੰਦੀ ਹੈ, ਤੇ ਬਾਈ ਜੀ ਹੋਰਾਂ ਨੇ ਜਿਹੜੀ ਵਿੰਡੋ ਦਿੱਤੀ ਹੋਈ ਆ ਪੂਰੀ ਵੱਡੀ ਵਿੰਡੋ ਹੈ। ਤੇ ਕਿਉਂਕਿ ਬਾਈ ਜੀ ਹੋਰਾਂ ਨੇ ਕਹਿਣ ਦਾ ਮਤਲਬ ਉਹੀ ਆ ਗਿਆ ਵੀ ਅੱਗੇ ਜਿਵੇਂ ਹੁਣ ਪਾਰਕ ਹੈ ਤੇ ਗ੍ਰੀਨਰੀ ਹੈ, ਤੇ ਉਹ ਇੱਥੋਂ ਬੈਠਿਆਂ ਵੀ ਜਿਵੇਂ ਗ੍ਰੀਨਰੀ ਦਿਸੂਗੀ, ਤਾਂ ਬਾਈ ਜੀ ਉਹ ਨਕਸ਼ਾ ਹੈ ਜਿਹੜਾ ਉਹ ਬਹੁਤ ਹੀ ਵਧੀਆ ਮਤਲਬ ਇੱਥੋਂ ਦ੍ਰਿਸ਼ ਹੈ ਉਹ ਦਿਸੇਗਾ ਜੀ। ਤੇ ਬਾਈ ਜੀ ਇਹਦੇ ਬਾਰੇ ਦਿਓ ਜਾਣਕਾਰੀ ਇਹ ਜਿਵੇਂ।
ਇਹ ਪ੍ਰੈਸ ਟੇਬਲ ਆ ਗਿਆ ਜੀ ਆਪਣਾ, ਨਾਲ ਬੈਂਟੀ ਆ ਗਈ ਜੀ ਉਰੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਜਾਣੀ ਕਿ ਕੱਪੜੇ ਕੁੱਪੜੇ ਪ੍ਰੈਸ ਕਰ ਲਈ ਤੇ ਇਹ ਇੱਥੇ ਬਣਾਤਾ ਸਿਸਟਮ, ਤੇ ਇਹ ਮਤਲਬ ਮੂੰਹ ਮਾ ਧੋਣ ਲਈ ਸਵੇਰੇ ਉੱਠ ਕੇ ਬ੍ਰਸ਼ ਕਰ ਲਈ ਹੈ।
ਹਾਂਜੀ ਹਾਂ। ਹਾਂ ਜੀ, ਇੱਥੇ ਬਣਾਤਾ ਸਿਸਟਮ ਜੀ ਹਜੇ। ਹਾਂਜੀ ਹਾਂ,
ਠੀਕ ਹੈ ਜੀ,
ਸਾਨੂੰ ਉੱਪਰ ਲੈ ਕੇ ਚੱਲਦੇ ਹਾਂ ਜੀ।
ਚਲੋ ਜੀ।
ਇਹ ਆਪਾਂ ਉੱਪਰ ਚੜਿਆ ਜੀ ਲੋਬੀ 'ਚ, ਥੱਲੇ ਫਲੋਰ ਤੋਂ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹ ਕ- ਮਤਲਬ ਕੀ ਕਮਰਾ ਬਣਿਆ ਹੋਇਆ ਹੈ?
ਨਹੀਂ, ਇਹ ਸਟੱਡੀ ਰੂਮ ਹੈ ਜੀ।
ਅੱਛਾ।
ਹਾਂਜੀ, ਬੱਚਿਆਂ ਦੀ ਪੜ੍ਹਾਈ ਲਈ ਲਾ ਲਓ ਹੋਰ, ਇਹ ਸਟੱਡੀ ਰੂਮ ਬਣਾਤਾ ਜੀ ਉੱਪਰ ਛੋਟਾ ਜਿਹਾ।
ਅੱਛਾ, ਜਾਣੀ ਕਿ ਇਹ ਸਟੱਡੀ ਰੂਮ ਬਣਾਤਾ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਇੱਧਰ ਨਾਲ ਸਾਈਡ 'ਚ ਜੀ?
ਨਾਲੇ ਕਿਚਨ ਬਣਾਤੀ ਜੀ ਆਪਸ਼ਨ।
ਅੱਛਾ, ਇਹ ਉੱਪਰ ਵੀ ਇੱਕ ਕਿਚਨ ਹੈ।
ਹਾਂਜੀ ਹਾਂ, ਆਪਸ਼ਨ ਕਿਚਨ ਦਾ ਜੀ।
ਅੱਛਾ, ਇਹ ਜਿਹੜੀ ਜਗ੍ਹਾ ਹੈ ਨਾਲ, ਜਾਣੀ ਕਿ ਮਤਲਬ ਆਪਸ਼ਨ ਛੱਡਤਾ ਕਿਚਨ ਦਾ।
ਹਾਂ ਜੀ, ਸਟੋਰ ਵਰਤ ਲਓ, ਕਿਚਨ ਵਰਤ ਲਓ, ਉਹਦਾ ਆਪਸ਼ਨ ਹੋ ਗਿਆ।
ਵੀ ਕਿਚਨ ਦੋਵਾਂ ਚੋਂ ਮਤਲਬ ਵੀ ਉਹ ਮਾਲਕ ਤੇ ਡਿਪੈਂਡ ਹੈ ਵੀ ਦੋਵਾਂ ਚੋਂ ਚਾਹੇ ਕਿਚਨ ਬਣਾਉਣਾ ਹੈ ਜਾਂ ਇਹਨੂੰ ਸਟੋਰ ਲਈ ਵਰਤਣਾ ਹੈ।
ਹਾਂ ਜੀ ਹਾਂ ਜੀ ਹਾਂ ਹਾਂਜੀ ਹਾਂ।
ਠੀਕ ਹੈ। ਤੇ ਇਹਦੇ ਨਾਲ ਮਤਲਬ ਆਹ ਦੇਤਾ ਜੀ ਹੈ।
ਹਾਂ, ਬੈਂਟੀ ਆ ਗਈ ਇੱਧਰ।
ਠੀਕ ਹੈ।
ਹਾਂਜੀ ਹਾਂ।
ਤੇ ਇਹ ਇੱਧਰ ਨਾਲ ਇਹ, ਅੱਛਾ ਪਿੱਛੇ ਇਹ ਵੀ ਰੂਮ ਹੈ ਜੀ ਇਹ?
ਇਹ ਰੂਮ ਹੈ ਜੀ ਪਿੱਛੇ।
ਅੱਛਾ, ਜਾਣੀ ਕਿ ਅੰਦਰ ਫੈਮਿਲੀ ਹੈ।
ਹਾਂ, ਫੈਮਿਲੀ ਬੈਠੀ, ਰੂਮ ਹੈ, ਨਾਲ ਡਰੈਸਿੰਗ, ਨਾਲ ਵਾਸ਼ਰੂਮ ਆ ਗਈ, ਉਹਦੇ ਸਾਹਮਣੇ ਬਾਲਕੋਨੀ ਆ ਗਈ ਜੀ।
ਅੱਛਾ, ਅੱਗੇ ਬਾਲਕੋਨੀ ਆ ਗਈ।
ਹਾਂ, ਤੁਸੀਂ ਬਾਹਰੋਂ ਦਿਖਾ ਦਿਓ ਜਦੋਂ।
ਠੀਕ ਹੈ।
ਹਾਂਜੀ ਹਾਂ।
ਤੇ ਬਾਈ ਜੀ ਇਹ ਉੱਪਰ ਮਤਲਬ ਇਹ ਵੀ ਰੂਮ ਹੈ ਤੇ ਅੱਗੇ ਇਹਦੇ ਬਾਲਕੋਨੀ ਹੈ ਤੇ ਥੋੜਾ ਜਿਹਾ ਬੱਚੇ ਟਿਊਸ਼ਨ ਪੜ੍ਹਨਾ ਇਸ ਵੇਲੇ ਇਹਨਾਂ ਦੇ ਬਾਈ ਬਾਈਆਂ ਦੇ, ਜਿਨ੍ਹਾਂ ਦੇ ਆਪਾਂ ਕੋਠੀ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ, ਆ ਰਹੇ ਨੇ ਤੇ ਇਸ ਕਰਕੇ ਅੰਦਰ ਨਹੀਂ ਦਿਖਾ ਸਕਦੇ, ਤੁਹਾਨੂੰ ਬਾਹਰੋਂ ਦਿਖਾ ਦਾਂਗੇ ਕੈਮਰਾ ਲਾ ਕੇ। ਤੇ ਇਹ ਮਤਲਬ ਕਮਰਾ ਰੂਮ ਬਣਿਆ ਹੋਇਆ ਤੇ ਅੱਗੇ ਬਾਲਕੋਨੀ ਬਣੀ ਹੋਈ ਹੈ ਬੜੀ ਸੋਹਣੀ, ਤੇ ਬਾਕੀ ਇਹ ਉੱਪਰ ਛੱਡੀ ਹੋਈ ਹੈ ਜਗ੍ਹਾ ਹਨਾ?
ਹਾਂ ਜੀ ਹਾਂ, ਪਿੱਛੇ ਹੋ ਗਈ।
ਹਾਂ, ਤੇ ਆਜੋ ਬਾਈ ਜੀ।
ਇਹ ਵਿਹੜਾ ਆ ਗਿਆ ਜੀ ਪਿੱਛੇ।
ਠੀਕ ਹੈ।
ਹਾਂਜੀ ਹਾਂ, ਕੋਈ ਵੀ।
ਤੇ ਇਹ ਬਾਈ ਜੀ ਜਿਵੇਂ ਹੁਣ ਲਾ ਲਓ ਵੀ ਇਹ ਵਿਹੜਾ ਹੈ, ਇਹ ਮਤਲਬ ਬਹੁਤ ਖੁੱਲਾ ਛੱਡਿਆ ਹੋਇਆ ਹੈ।
ਹਾਂਜੀ ਹਾਂਜੀ।
ਤੇ ਇਹ ਮਤਲਬ ਕੀ ਮਤਲਬ ਸੋਚ ਰੱਖ ਕੇ ਇੰਨਾ ਮਤਲਬ ਵਿਹੜਾ ਜਿਹੜਾ ਖੁੱਲਾ ਛੱਡਿਆ ਗਿਆ?
ਕੱਲ੍ਹ ਨੂੰ ਕੋਈ ਛੋਟਾ ਮੋਟਾ ਹੀ ਪ੍ਰੋਗਰਾਮ ਕਰਨਾ ਆਪਾਂ ਨੇ, ਕੋਈ ਬਰਥਡੇ ਜਾਂ ਕੁਝ ਵੀ ਹੈ ਹਨਾ ਜੀ, ਤਾਂ ਇੱਥੇ ਆਪਾਂ ਕਰ ਸਕਦੇ ਹਾਂ ਅਰੇਂਜ ਜੀ ਇਹਦਾ।
ਹਾਂ, ਵੀ ਜਾਣੀ ਕਿ ਕਹਿਣ ਦਾ ਮਤਲਬ ਹੈ ਵੀ ਜਿਵੇਂ ਅੱਜ ਕੱਲ ਮਤਲਬ ਕੋਈ ਪਾਰਟੀ ਹੈ, ਬਰਥਡੇ ਦੀ ਹੈ ਜਾਂ ਵਿਆਹ ਦਾ ਕੋਈ ਪ੍ਰੋਗਰਾਮ ਹੈ, ਸੈਲੀਬ੍ਰੇਟ ਕਰਨਾ ਹੈ, ਤੇ ਇਹ ਮਤਲਬ ਉੱਪਰ ਜਗ੍ਹਾ ਪੂਰੀ ਮਤਲਬ ਉੱਤੇ ਕੁਰਸੀਆਂ ਲੱਗ ਕੇ ਤੇ ਇੱਥੇ ਬਹੁਤ ਵਧੀਆ ਪ੍ਰੋਗਰਾਮ ਵੀ ਕੀਤਾ ਜਾ ਸਕਦਾ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਖੁੱਲੀ ਡੁੱਲੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਬਾਈ ਜੀ, ਇਹ ਵੀ ਉੱਪਰ ਬੜੀ ਖੁੱਲੀ ਜਗ੍ਹਾ ਛੱਡੀ ਹੋਈ ਆ। ਬਾਕੀ ਉਹੀ ਗੱਲ ਆ ਜਾਂਦੀ ਆ ਵੀ ਉੱਪਰ ਵਾਸ਼ਿੰਗ ਮਸ਼ੀਨ ਲਾ ਕੇ ਕੱਪੜੇ ਧੋਣੇ ਹੋਣ ਜਾਂ ਕੋਈ ਹੋਰ, ਜਿਵੇਂ ਕਿਹਾ ਵੀ ਉੱਪਰ ਬੰਦਾ ਅੱਗੇ ਗਰਮੀਆਂ, ਜਿਵੇਂ ਹੁਣ ਗਰਮੀਆਂ ਨੇ ਉੱਤੇ ਵੀ ਇੱਥੇ ਧੁੱਪ 'ਚ ਮਤਲਬ ਹਵਾ 'ਚ ਬਹਿਣ ਲਈ, ਤੇ ਸਿਆਲ ਦੇ ਵਿੱਚ ਇੱਥੇ ਧੁੱਪ ਪੈਂਦੀ ਹੈ ਤੇ ਇਸ ਕਰਕੇ ਇੱਥੇ ਧੁੱਪੇ ਵੀ ਬੰਦਾ ਬੈਠ ਸਕਦਾ ਹੈ। ਤੇ ਇਹ ਉੱਪਰ ਆ ਗਿਆ ਜੀ ਹਨਾ, ਉੱਪਰ ਪੌੜੀਆਂ ਚੜ੍ਹਦੀਆਂ।
ਹਾਂ ਜੀ, ਇਹ ਪੌੜੀ ਚੜ੍ਹ ਗਈ ਜੀ, ਇਹ ਉੱਪਰਲਾ ਫਲੋਰ ਆ ਗਿਆ ਜੀ।
ਠੀਕ ਹੈ,
ਹਾਂਜੀ, ਉੱਪਰ ਟੈਂਕੀ ਬਣੀ ਹੋਈ ਹੈ ਜੀ ਇਕੱਲੀ।
ਠੀਕ ਹੈ।
ਹਾਂਜੀ ਹਾਂ, ਟੈਂਕੀ ਬਣੀ ਹੋਈ।
ਤੇ ਆਜੋ ਬਾਈ ਜੀ, ਆਪਾਂ ਉੱਤੋਂ ਤੱਕ ਜਾ ਕੇ ਆਵਾਂਗੇ, ਨਾਲੇ ਦੇਖ ਕੇ ਆਵਾਂਗੇ। ਆਜੋ ਜੀ।
ਇਹ ਉੱਪਰਲੇ ਆ ਗਏ ਜੀ ਆਪਾਂ।
ਠੀਕ ਹੈ। ਤੇ ਬਾਈ ਜੀ ਇਹ ਗ੍ਰਿਲ?
ਹਾਂਜੀ ਹਾਂ, ਉੱਪਰ ਆ ਗਏ। ਇਹਦਾ ਗ੍ਰਿਲ ਉੱਥੇ ਮੂਹਰੇ ਲੱਗਣੀ ਜੀ ਆਪਣੀ ਫਰੰਟ ਤੇ ਜੀ।
ਅੱਛਾ ਅੱਛਾ, ਅੱਗੇ ਫਰੰਟ ਤੇ ਲੱਗੇਗੀ।
ਹਾਂ ਜੀ, ਫਰੰਟ ਤੇ ਆ ਗਈ ਜੀ।
ਤੇ ਇਹ ਬਾਈ ਜੀ ਗ੍ਰਿਲ ਹੈ, ਰੰਗ ਰੁੰਗ ਕਰਕੇ ਰੱਖੀ ਹੋਈ ਹੈ ਕਿਉਂਕਿ ਇਹ ਬਾਈ ਜੀ ਹੋਰੀ ਕਹਿੰਦੇ ਵੀ ਅੱਗੇ ਲੱਗੂਗੀ। ਤੇ ਬਾਕੀ ਹਜੇ ਕੋਠੀ ਦਾ ਕੰਮ ਚੱਲ ਰਿਹਾ ਜੀ, ਕੰਪਲੀਟ ਨਹੀਂ ਹੋਈ, ਥੋੜਾ ਬਾਲਾ ਤਕਰੀਬਨ ਰਹਿ ਗਿਆ, ਤੇ ਇਸ ਕਰਕੇ ਜਦੋਂ ਕੰਮ ਪੂਰਾ ਹੋ ਗਿਆ ਤਾਂ ਕੰਪਲੀਟ ਹੋ ਜੂਗੀ।
ਤੇ ਇਹ ਬਾਈ ਜੀ ਆਪਾਂ ਤੁਹਾਨੂੰ ਥੱਲੇ ਸਾਰੀ ਕੋਠੀ ਫਿਰ ਕੇ ਦਿਖਾਈ ਵੀ ਕਿੰਨੇ ਮਤਲਬ ਵਿੱਚ ਬੈੱਡਰੂਮ ਬਣੇ ਹੋਏ ਨੇ, ਕਮਰੇ ਬਣੇ ਹੋਏ ਨੇ, ਦੂਬੀ ਬਣੀ ਹੋਈ ਹੈ, ਡਰਾਇੰਗ ਰੂਮ ਤੇ ਅੱਗੇ ਪਾਰਕ ਲਈ ਜਗ੍ਹਾ ਛੱਡੀ ਹੋਈ ਹੈ ਤੇ ਬਹੁਤ ਹੀ ਸੋਹਣੀ ਕੋਠੀ ਇਹਨਾਂ ਬਾਈ ਜੀ ਹੁਰਾਂ ਨੇ ਤਿਆਰ ਕੀਤੀ ਹੈ। ਤੇ ਜੇਕਰ ਤੁਸੀਂ ਵੀ ਬਾਈ ਜੀ ਇਸ ਤਰ੍ਹਾਂ ਦੀ ਕੋਠੀ ਘੈਂਟ ਤਿਆਰ ਕਰਾਣੀ ਚਾਹੁੰਦੇ ਹੋ ਤੇ ਬਾਈ ਜੀ ਹੁਰਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ ਹੁਰੀ ਠੇਕੇ ਤੇ ਕੰਮ ਕਰਦੇ ਨੇ ਤੇ ਬਹੁਤ ਹੀ ਵਧੀਆ ਇਮਾਨਦਾਰੀ ਨਾਲ ਪੂਰਾ ਘੈਂਟ ਕੰਮ ਕਰਦੇ ਨੇ। ਤੇ ਬਾਈ ਜੀ ਹੁਰੀ ਦੱਸਦੇ ਨੇ ਆਪਣਾ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ ਆਪਣਾ ਨੰਬਰ ਦੇ ਦਿਓ ਜੀ।
ਸਾਡਾ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਜੀ ਤੇਰਾਂ ਇੱਕ ਸੌ ਤਰਤਾਲੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਆਪਣਾ ਐਡਰੈਸ ਹੈ ਜੀ, ਇਹ ਮਤਲਬ ਹੁਣ ਦਿੰਨੇ ਆ। ਤੇ ਇਹ ਸ਼ਹਿਰ ਪਾਤੜਾਂ ਦੇ ਵਿੱਚ ਰਹਿੰਦੇ ਨੇ, ਜਾਣੀ ਕਿ ਜ਼ਿਲ੍ਹਾ ਪਟਿਆਲਾ ਪੈਂਦਾ ਜੀ ਇਸ ਏਰੀਏ ਦੇ ਵਿੱਚ। ਬਾਈ ਜੀ ਕਿੰਨੇ ਕਿਲੋਮੀਟਰ ਤੱਕ ਮਤਲਬ ਤੁਸੀਂ ਕੰਮ ਕਰਦੇ ਹੋ ਜੇਕਰ ਕਿਸੇ ਨੇ ਕੰਮ ਕਰਵਾਉਣਾ ਹੋਵੇ?
ਨਹੀਂ, ਆਪਾਂ ਸ਼ਹਿਰ ਸ਼ਹਿਰ 'ਚ ਹੀ ਕੰਮ ਕਰਦੇ ਹਾਂ ਜੀ ਇਕੱਲਾ।
ਅੱਛਾ, ਤਕਰੀਬਨ ਆਪਣੇ ਸ਼ਹਿਰ ਦੇ ਵਿੱਚ ਹੀ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਬਾਈ ਜੀ ਜਿਵੇਂ ਹੁਣ ਆਪਣੇ ਸਾਡੇ ਪਾਤੜਾਂ ਸ਼ਹਿਰ ਵਾਲੇ ਜੇਕਰ ਇਹ ਵੀਡੀਓ ਵੇਖਦੇ ਹੋਣ ਤੇ ਬਾਈ ਜੀ ਹੋਰਾਂ ਨੂੰ, ਚਲੋ ਕਈਆਂ ਨੂੰ ਤਾਂ ਬਾਹਲਿਆਂ ਨੂੰ ਤਾਂ ਇਹਨਾਂ ਬਾਰੇ ਪਤਾ ਹੀ ਹੋਏਗਾ, ਜੇਕਰ ਫਿਰ ਵੀ ਬਾਈ ਜੀ ਕਿਸੇ ਨੂੰ ਨਹੀਂ ਪਤਾ ਤੇ ਵੀਡੀਓ ਦੇ ਜ਼ਰੀਏ ਜਿਵੇਂ ਬਾਈ ਜੀ ਹੋਰਾਂ ਨੇ ਨੰਬਰ ਦਿੱਤਾ ਹੈ, ਤੁਸੀਂ ਸੰਪਰਕ ਕਰਕੇ ਤੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਕੇ ਤੇ ਕੋਈ ਵੀ ਕੋਠੀ ਜਾਂ ਕੋਈ ਹੋਰ ਛੋਟਾ ਮੋਟਾ ਕੰਮ ਕਰਾਉਣਾ ਹੋਏ ਤੇ ਬਾਈ ਜੀ ਹੋਰਾਂ ਤੋਂ ਕਰਵਾ ਸਕਦੇ ਹੋ। ਤੇ ਹੁਣ ਦਿਓ ਜੀ ਇਜਾਜ਼ਤ, ਫੇਰ ਕੋਈ ਨਵਾਂ ਵਲੌਗ ਵਧੀਆ ਘੈਂਟ ਜੀ ਲੋਕੇਸ਼ਨ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤੇ ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।